ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਨਵਜੰਮੇ ਬੱਚੇ ਨੂੰ ਬਦਲਣ ਅਤੇ ਪਰਿਵਾਰ ਨੂੰ ਗੁੰਮਰਾਹ ਕਰਨ ਦੇ ਗੰਭੀਰ ਦੋਸ਼ਾਂ ਦੇ ਵਿੱਚ ਸਿਟੀ ਹਸਪਤਾਲ ਦੀ ਡਾਕਟਰ ਅਲਕਾ ਗੋਇਲ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਪੀੜਤ ਪਿਤਾ ਦੇ ਦਾਅਵੇ ਅਨੁਸਾਰ ਡਾਕਟਰ ਨੇ ਪਹਿਲਾਂ ਉਹਨਾਂ ਨੂੰ ਲੜਕਾ ਹੋਣ ਦੀ ਖੁਸ਼ਖਬਰੀ ਦਿੱਤੀ ਅਤੇ ਲਿਖਤ ਰੂਪ ਵਿੱਚ ਵੀ ਲੜਕਾ ਹੋਣ ਦਾ ਜ਼ਿਕਰ ਕੀਤਾ, ਪਰ ਬਾਅਦ ਵਿੱਚ ਪਰਿਵਾਰ ਨੂੰ ਲੜਕੀ ਸੌਂਪੀ ਗਈ, ਜਿਸ ਨਾਲ ਸ਼ੱਕ ਪੈਦਾ ਹੋਇਆ ਕਿ ਨਵਜੰਮੇ ਬੱਚੇ ਨਾਲ ਛੇੜਛਾੜ ਕੀਤੀ ਗਈ ਹੈ। ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਡਾਕਟਰ ਨੇ ਮਾਮਲਾ ਨਾ ਚੁੱਕਣ ਦੇ ਬਦਲੇ ਪੈਸਿਆਂ ਦੀ ਪੇਸ਼ਕਸ਼ ਤੱਕ ਕਰ ਦਿੱਤੀ। ਪਰਿਵਾਰ ਵੱਲੋਂ ਇਨਕਾਰ ਕਰਨ ਤੋਂ ਬਾਅਦ ਹੁਣ ਮਾਮਲਾ ਪੁਲਿਸ ਤੱਕ ਜਾ ਪਹੁੰਚਿਆ। ਅਧਿਕਾਰੀਆਂ ਨੇ ਘਟਨਾ ਦੀ ਗੰਭੀਰਤਾ ਨੂੰ ਦੇਖਦਿਆਂ ਸਰਕਾਰੀ ਮੈਡੀਕਲ ਬੋਰਡ ਦੀ ਦੇਖਰੇਖ ਹੇਠ ਡੀਐਨਏ ਟੈਸਟ ਕਰਵਾਉਣ ਦਾ ਫੈਸਲਾ ਲਿਆ, ਤਾਂ ਜੋ ਸੱਚਾਈ ਸਾਹਮਣੇ ਆ ਸਕੇ। ਡਾਕਟਰ ਖਿਲਾਫ ਧਾਰਾਵਾਂ ਤਿੰਨ ਸੌ ਸੋਲਾਂ, ਤਿੰਨ ਸੌ ਅਠਾਰਾਂ ਅਤੇ ਇਕਾਹਠ ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਕੇਸ ਨੇ ਸਿਹਤ ਪ੍ਰਣਾਲੀ ਦੇ ਸੁਰੱਖਿਆ ਮਾਪਦੰਡਾਂ ਉੱਤੇ ਵੀ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ।
ਤੇਰਾਂ ਅਕਤੂਬਰ ਨੂੰ ਮੈਨੂੰ ਡਾਕਟਰ ਆਸ਼ਾ ਗੋਇਲ ਦੀ ਕਾਲ ਆਂਦੀ ਕਿ ਮੈਮ, ਇੱਕ ਸਿਜ਼ੇਰੀਅਨ ਕਰਨਾ, ਆ ਜਾਓ।
ਜੀ।
ਠੀਕ ਹੈ, ਮੈਂ ਉੱਥੇ ਸਿਟੀ ਹਸਪੀਟਲ ਆਪਣੇ ਸਟਾਫ ਹਰਪ੍ਰੀਤ ਕੌਰ ਨਾਲ ਜਾਂਦੀ ਹਾਂ ਕਾਲ ਅਟੈਂਡ ਕਰਨ ਦੇ ਲਈ। ਠੀਕ ਹੈ, ਉੱਥੇ ਮੈਮ ਆਪਰੇਸ਼ਨ ਕਰ ਰਹੇ ਸੀ ਤੇ ਇੱਕ ਬੇਬੀ ਬੋਰਨ ਹੋਇਆ, ਫੀਮੇਲ ਬੇਬੀ ਬੋਰਨ ਹੋਇਆ ਸੀ, ਜਿਹੜਾ ਕਿ ਦੋ ਤਿੰਨ ਪੁਆਇੰਟ ਦੋ ਕਿਲੋ ਦਾ ਸੀਗਾ, ਤਿੰਨ ਪੁਆਇੰਟ ਦੋ ਕੇ ਜੀ ਦਾ weight ਸੀ ਉਹਦਾ।
ਹੂੰ।
ਤੇ ਉਹ ਬੱਚਾ ਹੁੰਦੇ ਸਾਰ ਹੀ ਨੀਲਾ ਸੀ ਤੇ ਹੁੰਗਰ ਮਾਰਨ ਲੱਗ ਗਿਆ।
ਠੀਕ।
ਠੀਕ ਹੈ, ਅਸੀਂ ਬੱਚੇ ਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਉੱਥੇ ਹੀ ਤੇ ਆਕਸੀਜਨ ਲਗਾ ਦਿੱਤੀ।
ਹੂੰ।
ਤੇ ਬਾਹਰ ਆ ਕੇ ਮੈਂ ਰਿਲੇਟਿਵਸ ਨੂੰ ਦੱਸਿਆ। ਰਿਲੇਟਿਵਸ ਵਿੱਚੋਂ ਉਸ ਟਾਈਮ ਸਿਰਫ ਭੂਆ ਤੇ ਨਾਨੀ ਮਾਸੀ, ਉਹ ਕਹਿ ਰਹੇ ਸੀ ਕਿ ਨਾਨੀ ਮਾਸੀ ਹੈ, ਉਹ ਹੀ ਮੌਜੂਦ ਸਨ। ਜਿਵੇਂ ਹੀ ਮੈਂ ਬਾਹਰ ਆ ਕੇ ਦੱਸਿਆ ਕਿ ਜੀਤੋ ਕੌਰ ਦੇ ਲੜਕੀ ਹੋਈ ਹੈ ਨੌਂ ਪੰਜਾਹ ਨੌਂ ਏ ਐਮ ਤੇ, ਤੇ ਉਹ ਥੋੜ੍ਹੀ ਜਿਹੀ ਸਾਹ ਲੈਣ ਦੇ ਵਿੱਚ ਔਖੀ ਹੋ ਰਹੀ ਹੈ ਤੇ ਉਹਨੂੰ ਮੈਨੂੰ ਨਰਸਰੀ 'ਚ ਸ਼ਿਫਟ ਕਰਨਾ ਪਏਗਾ।
ਹੂੰ।
ਇਹ ਸੁਣਦਿਆਂ ਹੀ ਘਰ ਦੇ ਰੋਣ ਲੱਗ ਪਏ ਤੇ ਦੂਰ ਜਾ ਕੇ ਬੈਠ ਗਏ।
ਹੂੰ।
ਥੋੜ੍ਹੀ ਦੇਰ ਬਾਅਦ ਭੂਆ ਆਉਂਦੀ ਹੈ ਤੇ ਮੈਨੂੰ ਕਹਿੰਦੀ ਹੈ ਕਿ ਹਜੇ ਇਹਦੇ ਫਾਦਰ ਨਹੀਂ ਆਏਗੇ, ਫਾਦਰ ਨੂੰ ਆ ਲੈਣ ਦਿਓ, ਉਹ ਹੀ ਦੱਸਣਗੇ ਕਿ ਬੱਚਾ ਸ਼ਿਫਟ ਕਰਨਾ ਕਿ ਨਹੀਂ ਕਰਨਾ।
ਹੂੰ।
ਮੈਂ ਬੱਚੇ ਦੀ ਕਾਪੀ ਬਣਾ ਦਿੱਤੀ, ਸਾਰਾ ਕੁਝ ਦੱਸ ਦਿੱਤਾ। ਮੈਂ ਕਿ ਜਦੋਂ ਇਹ ਕਹਿਣਗੇ ਉਦੋਂ ਅਸੀਂ ਬੱਚਾ ਲੈ ਜਾਵਾਂਗੇ। ਫਿਰ ਭੂਆ ਆਉਂਦੀ ਹੈ, ਫਿਰ ਕਹਿੰਦੇ ਫਿਰ ਕੀ ਹੋਇਆ, ਜੇ ਕੁੜੀ ਹੋਈ ਹੈ ਤਾਂ ਇਲਾਜ ਤਾਂ ਕਰਾਉਣਾ ਹੀ ਹੈ।
ਹੂੰ।
ਤੇ ਮੈਂ ਪੁੱਛਿਆ ਤੁਹਾਡੇ ਕੋਲ ਫਿਰ ਆਯੁਸ਼ਮਾਨ ਕਾਰਡ ਹੈਗਾ? ਤੇ ਉਹਨੇ ਮਦਰ ਦਾ ਆਯੁਸ਼ਮਾਨ ਕਾਰਡ ਕੱਢ ਕੇ ਸਾਨੂੰ ਦੇ ਦਿੱਤਾ ਦਸ ਚੌਦਾਂ ਤੇ।
ਹੂੰ।
ਤੇ ਅਸੀਂ ਉਹ ਕਾਰਡ ਆਪਦੇ ਗਰੁੱਪ ਵਿੱਚ ਚੈੱਕ ਕਰਨ ਲਈ ਕਿ ਵੈਲਿਡ ਹੈ ਨਹੀਂ ਹੈ ਪਾ ਦਿੱਤਾ, ਜਿਹਦਾ ਕਿ ਅਸੀਂ ਪ੍ਰੂਫ ਵੀ ਦੇ ਚੁੱਕੇ ਹਾਂ ਦਸ ਚੌਦਾਂ ਤੇ।
ਬਟ ਪਰਿਵਾਰ।
ਇਹ ਮੈਂ ਗੱਲਾਂ ਕੀਤੀਆਂ, ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ।
ਹੂੰ।
ਦਸ ਸੋਲਾਂ ਤੇ ਐਂਬੂਲੈਂਸ ਵਾਲਾ ਚੱਲ ਪਿਆ।
ਹੂੰ।
ਭੂਆ ਨੂੰ ਅਸੀਂ ਬਾਹਰ ਉੱਥੇ ਓਟੀ ਦੇ ਬਾਹਰ ਹੀ ਖੜ੍ਹ ਕੇ ਮੇਰੀ ਸਟਾਫ ਨੇ ਤੇ ਸਿਟੀ ਹਸਪੀਟਲ ਸਟਾਫ ਨੇ ਦਿਖਾਇਆ ਕਿ ਇਹ ਦੇਖੋ ਲੜਕੀ ਹੋਈ ਹੈ। ਤੇ ਸਿਟੀ ਹਸਪੀਟਲ ਦੇ ਸਟਾਫ ਨੇ ਉਹਨਾਂ ਨੂੰ ਆ ਕੇ ਪੁੱਛਿਆ ਵੀ ਕਿ ਤੀ ਤੁਹਾਡਾ ਤੀਜਾ ਸਿਜ਼ੇਰੀਅਨ ਹੈ, ਤੁਸੀਂ ਬੱਚੇਦਾਨੀ ਵਾਲਾ ਆਪਰੇਸ਼ਨ ਬੰਦ ਕਰਾਉਣ ਵਾਲਾ ਟਿਊਬੈਕਟਮੀ ਕਰਵਾਉਣੀ ਹੈ? ਤੇ ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ।
ਕਿ ਅਸੀਂ ਨਹੀਂ ਕਰਾਉਣੀ। ਠੀਕ ਹੈ, ਅਸੀਂ ਬੱਚਾ ਦਿਖਾ ਕੇ ਉਹਨਾਂ ਨੂੰ ਕਿਹਾ ਕਿ ਇੱਕ ਜਣਾ ਸਾਡੇ ਨਾਲ ਐਂਬੂਲੈਂਸ ਚੱਲੋ। ਭੂਆ ਸਾਡੇ ਨਾਲ ਐਂਬੂਲੈਂਸ 'ਚ ਬੈਠ ਕੇ ਆਈ ਹੈ। ਮੇਰਾ ਸਟਾਫ ਬੱਚੇ ਨੂੰ ਲੈ ਕੇ ਆਕਸੀਜਨ ਲਗਾ ਕੇ ਅੱਗੇ ਬੈਠ ਗਿਆ ਤੇ ਭੂਆ ਪਿੱਛੇ ਬੈਠ ਕੇ ਆਈ ਐਂਬੂਲੈਂਸ 'ਚ। ਦਸ ਸਤਾਈ ਤੇ ਸਿਟੀ ਹਸਪੀਟਲ 'ਚ ਐਂਬੂਲੈਂਸ ਆਈ ਹੈ, ਦਸ ਉਨੱਤੀ ਤੇ ਬਜਾਜ ਹਸਪੀਟਲ 'ਚ ਐਂਬੂਲੈਂਸ ਪਹੁੰਚ ਗਈ ਸੀ।
हाँ जी, मेरा हॉस्पिटल का नाम सिटी हॉस्पिटल है। मैं डॉक्टर आशा गोयल, मैं यहाँ पे एज ए गायनेकोलॉजिस्ट काम कर रही हूँ।
जी। अ, एक पेशेंट की तरफ से आरोप लगाया गया है कि हमारे यहाँ पर लड़का बताया गया था, हमें लड़का हुआ था, बट लेकिन उन्होंने वो बताया कि अ, हमें लड़की सौंपी गई है।
नहीं, हमारे नहीं, ऐसा कुछ भी नहीं हुआ। हमारे पास ये पेशेंट तेरह अक्टूबर दो हज़ार पच्चीस को हमारे पास एडमिट हुआ है। सिविल हॉस्पिटल में पेशेंट आया था, तो वहाँ पे इसका सेकंड दो सिजेरियन पहले हो चुके थे, थर्ड सिजेरियन था। पहले इसके दो बच्ची हैं, तो उन्होंने इसको पेन बहुत ज़्यादा हो रहा था, तो उन्होंने इसको रेफर कर दिया था। इन्होंने वहाँ से इनको रेफर कर दिया गया था एम्स में, तो इन्होंने मना कर दिया आशा वर्कर को कि हम एम्स नहीं जाना चाहते, तो हमें किसी प्राइवेट हॉस्पिटल ले जाओ। तो हमारे पास इसलिए हमारे पास एडमिट हुआ था पेशेंट। तो पेशेंट जब एडमिट हुआ, इनको सारी बात बता दी गई है कि हाँ, इनको सिजेरियन ही करना पड़ेगा, थर्ड सिजेरियन है, हाई रिस्क केस है। तो इन्होंने हमें परमिशन दे दी, तो हमने पेशेंट को ऑपरेट ऑपरेशन थिएटर में सारी फॉर्मेलिटीज़, कंसेंट वगैरह लेके हमने इसको एडमिट कर लिया। और नौ बज के उनसठ मिनट पे जब बच्चा पैदा हुआ, तो जब लड़की थी, हम तो डॉक्टर एनेस्थीसिया वाले डॉक्टर और बच्चों वाले डॉक्टर दोनों को ही हम एडवांस में हमने बुला रखा था। तो जैसे ही बच्चा पैदा हुआ तो हमने डॉक्टर दीप्ति बजाज को पकड़ा दिया बच्चा। तो और मैम जो है बच्चे को संभालने लग गई और मैंने अपना ऑपरेशन करना था, मैं अपने ऑपरेशन में बिजी हो गई। तो वहाँ पे उन्होंने पेशेंट ने भी पूछा कि आ, क्या बच्चा हुआ है, तो उन्होंने भी बताया डॉक्टर दीप्ति ने भी कि हाँ बेटी हुई है। तो पेशेंट भी उसी टाइम वहाँ पे रोने लग गई थी ओटी में ही। तो जैसे ही आ, मतलब बच्चे की कंडीशन थोड़ी सी सीरियस होने लगी थी, बच्चा नीला पड़ने लग गया, बच्चे के सांस लेने में दिक्कत आने लगी, तो डॉक्टर दीप्ति बजाज ने बाहर जाके आ, साथ के साथ ही उनको बताया, उनके रिश्तेदार, उनकी बुआ खड़ी थी, उनकी बच्चे जो नवजन्मे बच्चे उनकी बुआ और नानी थे, तो उनको बताया कि बेटी हुई है। तो उन्होंने, जो नानी थी वो तो वहीं पे बेहोश हो गई, और जो बुआ थी वो कहती कि ना कोई बात नहीं, अगर लड़की भी हो गई है तो क्या हुआ, हमें इलाज तो कराना ही है। तो उनके कहने पे, डॉक्टर दीप्ति बजाज के कहने पे उन्होंने अपना आयुष्मान कार्ड उन्होंने भेज दिया उनको। तो हैंडराइटिंग वो लिखा गया मेरे से ही, बट वो my mistake लिखा गया कि वो मेल, बट अदरवाइज बाकी डिलीवरी तक के सारे रिकॉर्ड्स जो हैं वो फीमेल के ही हैं और बच्चा फीमेल ही हुआ था।
परिवार तो कह रहा है कि
और उस दिन, और एक चीज और बताना चाहूंगी, उस दिन हमारे हॉस्पिटल में सिर्फ एक ही डिलीवरी हुई है और यही डिलीवरी हुई थी।
हाँ।
इससे दो दिन पहले हमारे पास ग्यारह तारीख को डिलीवरी हुई है।
हाँ।
ਜੀ, ਜਿਹੜੀ ਸਾਨੂੰ ਅੱਜ ਪਤਾ ਲੱਗਿਆ, ਮੈਨੂੰ ਕੱਲ ਮੇਰੇ ਧਿਆਨ ਚ ਆਇਆ ਸੀਗਾ ਮਾਮਲਾ, ਦਰਖਾਸਤ ਇਹਨਾਂ ਦੀ ਬਾਰਾਂ ਤੇਰਾਂ ਦਿਨ ਪਹਿਲਾਂ ਥਾਣੇ ਸਿਵਲ ਲਾਈਨ ਆਈ ਹੈ। ਇਹ 'ਚ ਕੀ ਹੈ, ਸ਼ਿਵਰਾਜ ਸਿੰਘ ਮਤਲਬ ਜੋਗੇ ਵਾਲਾ ਪਿੰਡ ਇਹਨਾਂ ਦਾ ਡੱਬ ਵਾਲੀ ਕੋਲੇ ਜੀ, ਇਹਦੀ ਵਾਈਫ ਹੈ, ਐਡਮਿਟ ਹੋਈ ਸੀ ਸਿਟੀ ਹਸਪੀਟਲ 'ਚ ਤੇਰਾਂ ਦਸ ਨੂੰ। ਉਹਦੇ 'ਚ ਮਤਲਬ ਜਦੋਂ ਬੱਚਾ ਪੈਦਾ ਹੋਇਆ ਬਹੁਤ ਮਤਲਬ ਉਸ ਤੋਂ ਬਾਅਦ ਉਹਨਾਂ ਨੇ ਸ਼ਿਫਟ ਕਰਤਾ, ਡਾਕਟਰ ਹੈਗੀ ਹੈ ਬਜਾਜ ਹਸਪੀਟਲ 'ਚ। ਬੱਚਾ ਉਹਨਾਂ ਨੇ ਮਤਲਬ ਆਪਦੇ ਉਹ 'ਚ ਰੱਖਿਆ। ਉਦੋਂ ਬਾਅਦ ਇਹ ਕਹਿੰਦੇ ਵੀ ਸਾਡਾ ਬੱਚਾ ਜਿਹੜਾ ਉਹ ਚੇਂਜ ਹੋ ਗਿਆ ਇਹਨਾਂ ਦੇ ਕਹਿਣ ਦੇ ਮੁਤਾਬਕ। ਉਹਦੇ ਸੰਬੰਧ 'ਚ ਅਸੀਂ ਇਹ ਪੜਤਾਲ ਕਰ ਰਹੇ ਹਾਂਗੇ ਵੀ ਇਹ ਕੀ ਹੈ ਮਤਲਬ ਬੈਟਰ। ਉਹ ਕੱਲ੍ਹ ਦਾ ਟਾਈਮ ਅਸੀਂ ਜੀ ਬਾਅਦ ਦੁਪਹਿਰ ਦਾ ਦਿੱਤਾ ਹੈ ਦੋਨੇ ਧਿਰਾਂ ਨੂੰ। ਉਦੋਂ ਬਾਅਦ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ।
ਇਹ ਬੱਚਾ ਜਦੋਂ ਪੈਦਾ ਹੋਇਆ ਸੀ, ਕੀ ਦੱਸਿਆ ਗਿਆ ਸੀ, ਮੇਲ ਹੈ ਕਿ ਫੀਮੇਲ ਹੈ?
ਉਸ 'ਚ ਡਾਕਟਰ ਨੇ ਮੇਲ ਲਿਖਿਆ ਹੋਇਆ ਉਹਦੇ 'ਤੇ, ਜਿਹੜਾ ਸਾਨੂੰ ਰਿਕਾਰਡ ਹੁਣ ਤੱਕ ਮਿਲਿਆ ਨਾ, ਉਹ 'ਚ ਮੇਲ ਲਿਖਿਆ ਗਿਆ।
ਤੇ ਹੂੰ
ਉਦੋਂ ਬਾਅਦ ਇਹ ਤੋਂ ਮੇਰੇ ਤੋਂ ਪਹਿਲਾਂ ਵੀ ਇਹਨਾਂ ਦੀ ਇਹ ਪੁੱਛਗਿੱਛ ਹੋਈ ਵੀ ਹੈ। ਉਹ ਡਾਕਟਰ ਨੇ ਕਿਹਾ ਇਹ 'ਚ ਵੀ ਸਾਥੋਂ ਇਹ ਸੈਵਨ ਗਲਤੀ ਹੋਈ ਹੈਗੀ।
ਹੂੰ ਤੇ ਇਹ ਜਿਹੜਾ ਬਜਾਜ ਜਿਹੜਾ ਦੂਸਰਾ ਹਸਪੀਟਲ ਹੈ, ਇੱਥੇ ਇਹਨਾਂ ਨੇ ਫੀਮੇਲ ਲਿਖਿਆ ਹੈ।
ਹਾਂ ਹਾਂ, ਉਹਦੇ 'ਤੇ ਉਹਨਾਂ ਦੇ ਰਿਕਾਰਡ ਮੁਤਾਬਕ ਉੱਥੇ ਫੀਮੇਲ ਹੈਗਾ, ਇਹ ਹੈ।
ਤੇ ਫਿਰ ਇਹ ਕੀ ਇਹਨਾਂ ਦੀ ਸਹਿਮਤੀ ਬਣ ਪਾਈ ਹੈ ਪਰਿਵਾਰ ਨਾਲ?
ਹਾਂਜੀ, ਦੇਖੋ ਇਹ ਦੋਨੇ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹ ਅਸੀਂ ਬੁਲਾਈਆਂ, ਕੱਲ੍ਹ ਨੂੰ ਤਿੰਨ ਵਜੇ ਦਾ ਟਾਈਮ ਦਿੱਤਾ ਹੋਇਆ।
ਹੂੰ।
ਦੋਨਾਂ ਧਿਰਾਂ ਨੂੰ ਆਹਮਣੇ ਸਾਹਮਣੇ ਕਰਕੇ ਪੁੱਛ ਪੜਤਾਲ ਕਰਕੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੋਊਗੀ ਉਹ ਕਰਾਂਗੇ।